ਛੋਟੀ ਛੋਟੀ ਗੱਲ ਨੂੰ ਲੈ ਕੇ ਕਿਸ ਤਰ੍ਹਾਂ ਝਗੜਾ ਵੱਧ ਜਾਂਦਾ, ਇਹ ਤਸਵੀਰਾਂ ਸਾਹਮਣੇ ਆਈਆਂ ਫਿਰੋਜ਼ਪੁਰ ਦੇ ਦੁਲਚੀ ਕੇ ਰੋਡ ਦੀਆਂ, ਜਿੱਥੇ ਇੱਕ ਗੁਰਸਿੱਖ ਪਰਿਵਾਰ ਸੀਗਾ, ਜਿੱਥੇ ਪ੍ਰਵਾਸੀਆਂ ਦੇ ਨਾਲ ਜਿਹੜਾ ਝਗੜਾ ਹੋਇਆ, ਸਿਰਫ ਪਟਾਕੇ ਚਲਾਉਣ ਨੂੰ ਲੈ ਕੇ ਜਿਹੜਾ ਝਗੜਾ ਹੋਇਆ, ਜੋ ਖੂਨੀ ਰੂਪ ਜਿਹੜਾ ਧਾਰਨ ਕਰ ਲਿਆ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਵੀ ਗੁਰਸਿੱਖ ਜਿਹੜਾ ਪਰਿਵਾਰ ਸੀਗਾ, ਉਹਨਾਂ ਦੇ ਉੱਤੇ ਜਿਹੜਾ ਹਮਲਾ ਜਿਹੜਾ ਕੀਤਾ ਗਿਆ। CCTV ਵੀ ਜਿਹੜੀਆਂ ਸਾਹਮਣੇ ਆਈਆਂ, ਜਿਹਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਸੀ ਕਿਸ ਤਰ੍ਹਾਂ ਜਿਹੜਾ ਵੀ ਮਤਲਬ ਇਸ ਪਰਿਵਾਰ ਤੇ ਕੁਝ ਲੋਕਾਂ ਨੇ, ਜਿਹੜੇ 10 ਤੋਂ 12 ਸ਼ਾਇਦ ਲੋਕ ਸੀਗੇ ਵੀ ਜਿਨ੍ਹਾਂ ਨੇ ਜਿਹੜਾ ਇਹ ਹਮਲਾ ਹੋਇਆ ਤੇ ਜਿਸ ਕਾਰਨ ਜਿਹੜੇ ਗੁਰਸਿੱਖ ਪਰਿਵਾਰ ਦੇ ਵਿੱਚ ਸੱਟਾਂ ਵੱਜੀਆਂ ਹੋਈਆਂ ਵੀ ਜਿਹੜੀਆਂ ਸਾਫ਼ ਤੌਰ ਤੇ ਉਹ ਦਿਖਾਈ ਦੇ ਰਹੀਆਂ। ਇਹਨਾਂ ਨੇ ਕੀ ਮਾਮਲਾ ਸੀਗਾ ਤੇ ਕਿਸ ਕਾਰਨ ਜਿਹੜਾ ਵੀ ਇਹ ਜਿਹੜੀ ਹੈ ਸਾਰਾ ਝਗੜਾ ਹੋਇਆ, ਅਸੀਂ ਜਾਣਦੇ ਹਾਂ। ਇੱਥੇ ਜਿਹੜੇ ਜ਼ਖਮੀ ਵੀਰ ਹੈ, ਉਹ ਜਿੱਥੇ ਇੱਥੇ ਦਾਖਲ ਨੇ ਸਿਵਲ ਹਸਪੀਟਲ ਵਿੱਚ, ਜਿਨ੍ਹਾਂ ਦਾ ਇਲਾਜ ਜਿਹੜਾ ਇਸ ਟਾਈਮ ਚੱਲਦਾ ਪਿਆ। ਭਾਜੀ, ਕੀ ਹੋਇਆ ਸੀਗਾ ਜੀ?
ਇਹ ਲੜਾਈ ਹੋ ਗਈ ਹੈ।
ਕਿਸ ਗੱਲ ਤੋਂ?
ਪਟਾਕਿਆਂ ਤੋਂ ਹੋਈ ਲੜਾਈ। ਪਟਾਕਿਆਂ ਤੋਂ ਗਲ ਪਏ।
ਹੂੰ।
ਮੇਰੇ ਮੁੰਡੇ ਦੇ ਗਲ ਪੈ ਗਏ ਹਨ, ਕਿਰਪਾਨਾਂ ਸੋਟੇ, ਡਾਂਗਾ ਨਾਲ ਰੋੜੇ ਇੱਟਾਂ ਰੋੜੇ ਚੱਲਦਾ ਰਿਹਾ।
ਹੂੰ। ਹੂੰ।
ਮੇਰਾ ਗੇਟ ਸਾਰਾ ਟੁੱਟ ਗਿਆ ਤੇ ਹੁਣ ਕਾਰਵਾਈ ਕਰਨੀ ਪੈਣੀ ਹੈ।
ਹੂੰ। ਕੌਣ ਲੋਕ ਸੀਗੇ?
ਇਹ ਦੁਕਾਨ ਵਾਲੇ ਸੀ ਭਈਏ ਚ।
ਪ੍ਰਵਾਸੀ ਸੀਗੇ?
ਆ ਪ੍ਰਵਾਸੀ।
ਪ੍ਰਵਾਸੀ ਲੋਕ ਸੀਗੇ ਜਿਹੜੇ ਜਿਨ੍ਹਾਂ ਨਾਲ ਜਿਹੜਾ ਸਾਰਾ ਝਗੜਾ ਹੋਇਆ ਤੇ ਭੈਣ ਵੀ ਮੌਜੂਦ ਹੈ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਭੈਣ ਜੀ, ਕੀ ਸਾਰਾ ਮਾਮਲਾ ਹੋਇਆ ਕੀ ਜਿਸ ਨੂੰ ਲੈ ਕੇ ਜਿਹੜਾ ਝਗੜਾ ਇੰਨਾ ਵਧਿਆ?
ਵੀਰ ਜੀ, ਕੋਈ ਮਾਮਲਾ ਨਹੀਂ ਹੋਇਆ। ਬੱਚੇ ਦੀਵਾਲੀ ਦੇ ਦਿਨ ਸੀ, ਬੱਚਿਆਂ ਲਈ ਉਹ ਵੀਰ ਜੀ ਆਏ ਨੇ। ਮੇਰਾ ਘਰ ਗਲੀ ਦੇ ਵਿੱਚ ਆ, ਉਹਨਾਂ ਦਾ ਰੋਡ ਦੇ ਉੱਪਰ ਆ। ਮੇਰੇ ਘਰੋਂ ਆਏ ਨੇ ਦੋਵੇਂ ਭਰਾ, ਦੀਵਾਲੀ ਦੇ ਕੇ ਮੈਨੂੰ ਆਏ ਨੇ। ਮੇਰਾ ਬੇਟਾ ਵੀ ਨਾਲ ਹੈ। ਉਹਨਾਂ ਆ ਕੇ ਪਟਾਕੇ ਲੈ ਕੇ ਸਾਰ ਉਹ ਆਪਦਾ ਦੀਵਾਲੀ ਦਾ ਤਿਉਹਾਰ ਮਨਾਉਣ ਲਈ ਬੱਚਿਆਂ ਨੂੰ ਪਟਾਕੇ ਦਵਾਉਣ ਆਏ ਸੀ। ਸਾਡਾ ਆਪਦਾ ਕੰਮ ਗੱਡੀਆਂ ਦਾ। ਵੀਰ ਜੀ ਬਾਹਰ ਰਹਿੰਦੇ ਨੇ। ਸਿਰਫ ਉਸ ਦਿਨ ਬੱਚਿਆਂ ਕਰਕੇ ਆਏ ਸੀ, ਦੀਵਾਲੀ ਵਾਲੇ ਦਿਨ। ਉਹ ਦੀਵਾਲੀ ਦੇਣ ਕਰਕੇ ਬੱਚਿਆਂ ਨੂੰ ਆਏ ਸੀ। ਉਹ ਉੱਪਰ ਆਪਣੇ ਬੱਚਿਆਂ, ਉਹਨਾਂ ਦੀਆਂ ਬੇਟੀਆਂ ਛੋਟੀਆਂ ਛੋਟੀਆਂ, ਉੱਪਰ ਆਪਦੀਆਂ ਬੇਟੀਆਂ ਨਾਲ ਤੀਜੀ ਮੰਜ਼ਿਲ 'ਤੇ ਪਟਾਕਾ ਚਲਾ ਰਿਹਾ ਸੀ। ਛੋਟੇ ਛੋਟੇ ਪਟਾਕੇ, ਤੁਸੀਂ ਦੇਖੋ ਬੱਚਿਆਂ 'ਚ ਕਿੰਨੇ ਕੁ ਵੱਡੇ ਚਲਾ ਲੇਗਾ, ਛੋਟੇ ਛੋਟੇ ਬੱਚੇ ਆ, ਛੋਟੇ ਛੋਟੇ ਪਟਾਕੇ ਚਲਾ ਰਿਹਾ ਸੀ। ਇਹ ਥੱਲੋਂ ਜਿਹੜਾ ਪੁਨੀਤ ਕੁਮਾਰ ਹੈ, ਇਹਨੇ ਮੰਡੀਰ ਕਾਫੀ ਪਾਈ ਹੋਈ ਸੀ। ਇਹ ਥੱਲੋਂ ਗਾਲਾਂ ਲੱਗ ਪਏ ਨੇ ਉਹਨੂੰ। ਇਹਨਾਂ ਨੇ ਧਮਕੀ ਦਿੱਤੀ ਕਿ ਤੈਨੂੰ ਅਸੀਂ ਹੁਣ ਤੂੰ ਬੰਦ ਕਰਨੇ ਪਟਾਕੇ ਕਿ ਅਸੀਂ ਕਰਾਈਏ। ਇਹ ਗੱਲ ਪਟਾਕਿਆਂ ਦੀ ਨਹੀਂ, ਇਹ ਰੰਜਿਸ਼ ਵੀਰ ਜੀ ਅੱਜ ਤੋਂ 2 ਸਾਲ ਪਹਿਲਾਂ ਇਹਨਾਂ ਦੀ ਸੀਗੀ। ਉਸ ਤੋਂ 6 ਸਾਲ ਪਹਿਲਾਂ ਦੇ ਸਾਡੇ ਤੋਂ ਜਗ੍ਹਾ ਮੰਗ ਰਿਹਾ, ਅਸੀਂ ਜਗ੍ਹਾ ਨਹੀਂ ਦਿੱਤੀ। ਅਸੀਂ ਜਗ੍ਹਾ ਵੀਰ ਜੀ ਨੇ ਹੁਣ ਸਾਲ ਪਹਿਲਾਂ ਬਣਾਈ ਹੈ। ਗੇਟ ਲੱਗੇ ਨੂੰ ਹਜੇ ਸਾਲ ਵੀ ਨਹੀਂ ਹੋਇਆ, 6 ਮਹੀਨੇ ਗੇਟ ਲੱਗੇ ਨੂੰ ਹੋਇਆ। ਅਸੀਂ ਆਪਦੀ ਰਿਹਾਇਸ਼ ਕੀਤੀ ਉਹਨਾਂ ਨੂੰ 2 ਮਹੀਨੇ ਹੋਏ ਸਿਰਫ। ਇਹ ਖੁੰਦਕ ਰੱਖਦੇ ਸੀਗੇ, ਵੀਰ ਜੀ ਬਾਹਰ ਸੀਗੇ, ਇਹ ਜਗ੍ਹਾ ਕਰਕੇ ਸਾਡੇ ਨਾਲ ਖੁੰਦਕ ਰੱਖਦੇ ਰੱਖਦੇ ਇਹਨਾਂ ਨੇ ਸਾਡਾ ਜਿਹੜਾ ਕਿ ਬਹੁਤ ਇਹ ਨੁਕਸਾਨ ਕਰ ਗਏ ਨੇ। ਇਹ ਵੀਰ ਜੀ ਦੇ ਗੱਲ, ਵੀਰ ਜੀ ਉੱਤੋਂ ਇਹਨਾਂ ਨੇ ਵਗਾਰਿਆ, ਥੱਲੇ ਗੱਲ ਕਰਨ ਲਈ ਆਏ ਨੇ, ਉਹ ਬੋਲੇ ਕੁਝ ਨਹੀਂ, ਥੱਲੇ ਗੱਲ ਕਰਨ ਆਏ ਨੇ। ਇਹ 20 ਜਣੇ ਸੀ ਕਮ ਸੇ ਕਮ। ਉਹਨੇ ਗੇਟ ਖੋਲ੍ਹਿਆ, ਇਹਨਾਂ ਨੇ ਉਹਨੂੰ ਬਾਹਰ ਖਿੱਚ ਲਿਆ, ਉਹਦੀ ਦਸਤਾਰ ਲੱਥੀ ਹੈ। ਮੌਕੇ ਦੇ ਉੱਤੇ ਸਾਰੀਆਂ ਸੀਸੀ ਕੈਮਰੇ ਦੇ ਵਿੱਚ ਰਿਕਾਰਡਿੰਗਾਂ ਹੋਈਆਂ ਹੋਈਆਂ। ਇਹਨਾਂ ਦੀ ਦਸਤਾਰ ਵੀਰ ਜੀ ਦੀ ਲੱਥੀ ਹੈ, ਉਹ ਫਿਰ ਵੀ ਭੱਜਾ ਹੈ। ਉਹਨੇ ਜਿੰਨਾ ਆਪਦਾ ਬਚਾਅ ਉਹਨਾਂ ਕੀਤਾ, ਉਹਨੇ ਇਹਨਾਂ ਨੂੰ ਭਜਾਇਆ। ਇਹ ਉਹਦੇ ਅੱਗੇ ਲਾ ਕੇ ਭੱਜ ਗਏ ਸੀਗੇ। ਜਦੋਂ ਇਹਦੇ ਨਾਲ ਧੱਕਾ ਮੁੱਕੀ ਹੋਈ ਏ, ਉਸ ਟਾਈਮ ਮੌਕੇ 'ਤੇ ਮੈਂ ਹੈ ਨਹੀਂ ਸੀ, ਪਰ ਮੈਂ ਜਦੋਂ ਮਗਰੋਂ ਸਾਰੀਆਂ CCTV ਵੇਖੀਆਂ ਨੇ, ਉਹਦੇ ਵਿੱਚ ਇਹ ਭੱਜ ਗਏ ਨੇ। ਇਹ ਵੀ 10 ਤੋਂ 20 ਬੰਦੇ ਸੀ, ਦੋ ਇਹਨਾਂ ਕੋਲ ਗੱਡੀਆਂ ਸੀ, ਸਟਾਰਟ ਗੱਡੀਆਂ ਇਹਨਾਂ ਖਿਲਾਰੀਆਂ ਹੋਈਆਂ ਸੀ, ਇਹ ਚਲੇ ਗਏ। ਉਸ ਤੋਂ ਬਾਅਦ ਮੈਨੂੰ ਕਿਸੇ ਨੇ ਸੁਨੇਹਾ ਦਿੱਤਾ ਕਿ ਤੇਰੇ ਭਰਾਵਾਂ 'ਤੇ ਗੋਲੀਆਂ ਚਲਾਤੀਆਂ ਗਲੀ ਵਿੱਚ ਜਾ ਕੇ ਮੇਰੇ ਘਰੇ। ਮੈਂ ਆਪਣੇ ਘਰੋਂ ਭੱਜ ਕੇ ਆਈ ਹਾਂ ਵੀ ਭਰਾ ਮੇਰੇ ਹੈ ਨਹੀਂ ਸੀ, ਉਹ ਹਸਪੀਟਲ ਆ ਗਏ ਸੀਗੇ, ਥਾਣੇ ਚਲੇ ਗਏ ਸੀ, ਉਹ ਆ ਗਏ ਸੀਗੇ। ਉਸ ਤੋਂ ਬਾਅਦ ਇਹਦੀ ਪੁਨੀਤ ਕੁਮਾਰ ਦੀ ਇੱਕ ਐਕਟਿਵਾ ਸਾਡੇ ਬੂਹੇ ਦੇ ਅੱਗੇ ਖੜੀ ਹੋਈ ਸੀ। ਜਦੋਂ ਇਹ ਕੁੱਟਮਾਰ ਕਰਕੇ ਭੱਜੇ ਨੇ ਵੀਰੇ ਨਾਲ, ਐਕਟਿਵਾ ਉੱਥੇ ਖੜੀ ਸੀ। ਮੈਂ ਗਈ ਹਾਂ, ਮੈਂ ਮੌਕੇ 'ਤੇ ਐਕਟਿਵਾ ਚੁੱਕ ਕੇ ਅੰਦਰ ਕੀਤੀ ਹੈ ਕਿ ਜਦੋਂ ਆਉਣਗੇ, ਸਾਡੇ ਨਾਲ ਗੱਲ ਕਰਨਗੇ, ਅਸੀਂ ਦੇ ਦਾਂਗੇ ਐਕਟਿਵਾ, ਅਸੀਂ ਇਹਨਾਂ ਨੂੰ ਦੇ ਦੇਣੀ, ਅਸੀਂ ਉਹਦੇ ਸਾਡਾ ਕੋਈ ਮਸਲਾ ਨਹੀਂ। ਪਰ ਵੀਰ ਜੀ, ਇਹ ਪੁਨੀਤ ਕੁਮਾਰ ਇਹ ਕਹਿ ਰਿਹਾ ਕਿ ਮੇਰੀ ਲੜਾਈ ਨਹੀਂ ਸੀ। ਲੜਾਈ ਹੁੰਦੀ ਸੀ, ਉਹਦੀ ਐਕਟਿਵਾ ਸਾਡੇ ਬੂਹੇ ਅੱਗੇ ਕੀ ਕਰਦੀ ਸੀ? ਅਸੀਂ ਚੁੱਕ ਕੇ ਅੰਦਰ ਕੀਤੀ ਹੈ।
ਇਹ ਕੌਣ ਲੋਕ ਸੀਗੇ ਜਿਨ੍ਹਾਂ ਨੇ ਹਮਲਾ ਕੀਤਾ?
ਇਹ ਪ੍ਰਵਾਸੀ ਨੇ ਵੀਰ ਜੀ, ਇਹ ਪ੍ਰਵਾਸੀ ਨੇ। ਅਸੀਂ ਇਹਨਾਂ ਤੋਂ ਬਹੁਤ ਤੰਗ ਆ, ਸਾਨੂੰ 2 ਸਾਲ ਹੀ ਹੋ ਗਏ ਇਹ ਤੰਗ ਕਰ ਰਹੇ ਨੇ, ਕਿਉਂਕਿ ਇੱਧਰ ਮੇਰੀ ਮਦਰ, ਮੇਰੀ ਭਰਜਾਈ ਤੇ ਸਿਰਫ ਤਿੰਨ ਬੇਟੀਆਂ, ਪੰਜ ਇੱਧਰ ਰਹਿੰਦੇ ਨੇ। ਫਾਦਰ ਸਾਹਿਬ ਮੇਰੇ ਕੋਲ ਰਹਿੰਦੇ ਨੇ, ਮੇਰਾ ਹਸਬੈਂਡ ਨਹੀਂ ਹੈਗੇ, ਮੇਰਾ ਬੇਟਾ ਤੇ ਮੇਰੀ ਬੇਟੀ ਹੈ ਤੇ ਫਾਦਰ ਸਾਹਿਬ ਮੇਰੇ ਕੋਲ ਨੇ। ਇਹ ਅਸੀਂ ਉੱਧਰੋਂ ਤਿੰਨੇ ਭੱਜ ਗਏ ਆ, ਇਹਨਾਂ ਸਾਨੂੰ ਤਿੰਨਾਂ ਨੂੰ ਘੇਰ ਲਿਆ। ਘੱਟ ਤੋਂ ਘੱਟ 25 ਤੋਂ 30 ਜਣੇ, ਮੰਡੀਰ, ਕਿਰਪਾਨਾਂ, ਤਲਵਾਰਾਂ, ਇਹਨਾਂ ਕੋਲ ਸਭ ਕੁਝ ਸੀਗਾ। ਇਹ ਲੈ ਕੇ ਆਏ ਨੇ। ਡੈਡੀ ਜੀ ਦੇ ਰੋਡ ਇਹਨਾਂ ਮਾਰੀ ਹੈ, ਇਹਨਾਂ ਦੇ ਕੋਲ ਬੇਸਬਾਲ, ਹਰੇਕ ਤਰ੍ਹਾਂ ਦਾ ਇਹਨਾਂ ਕੋਲ ਹਥਿਆਰ ਸੀਗਾ। ਇਹਨਾਂ ਨੇ ਮੈਂ ਆਪਣੇ ਬਚਾਅ ਲਈ ਅੱਗੋਂ ਰੋੜੇ ਮਾਰੇ ਨੇ ਚੁੱਕ ਕੇ ਥੱਲੋਂ। ਜਦੋਂ ਇਹ ਇੱਕ ਵਾਰੀ ਮੁੜ ਪਏ ਨੇ, ਕਮ ਸੇ ਕਮ ਜ਼ਿਆਦਾ ਨਹੀਂ ਤੇ 25 ਤੋਂ 30 ਜਣੇ ਸੀ, ਇਹ ਇੱਕੇ ਵਾਰ ਆ ਗਏ ਨੇ। ਮੇਰੇ ਤੇ ਇਹਨਾਂ ਨੇ ਹਮਲਾ ਕੀਤਾ। ਜਦੋਂ ਮੇਰੇ ਕਿਰਪਾਨ ਵੱਜੀ, ਇਹ ਮੇਰੇ ਬੇਟੇ ਤੇ ਹਮਲਾ ਕੀਤਾ ਤੇ ਮੈਂ ਆਪਣੇ ਬੇਟੇ ਨੂੰ ਬਚਾਉਣ ਲੱਗੀ ਨੇ, ਇਹਨਾਂ ਨੇ ਕਿਰਪਾਨ ਮੇਰੇ ਹੱਥ ਤੇ ਮਾਰੀ।
ਤੁਹਾਡੇ ਕੀ ਲੱਗਦੇ ਆ ਜੀ ਇਹ?
ਮੇਰੇ ਘਰ।
ਕਰ ਇਹਨੇ ਕਿੱਥੇ ਸੱਟ ਵੱਜੀ ਹੈ ਜੀ?
ਇਹਨਾਂ ਦੇ ਜੀ ਲੱਤ ਤੇ ਬਾਂਹ ਤੇ।
ਹੁਣ ਤੁਸੀਂ ਕੀ ਚਾਹੁੰਦੇ ਹੋ?
ਚਾਹੁੰਦੇ ਕਿ ਸਰ ਇਨਸਾਫੀ ਚਾਹੀਦੀ, ਗਰੀਬਾਂ ਨਾਲ ਧੱਕਾ ਹੋ ਰਿਹਾ। ਬੱਚੇ ਮੇਰੇ ਬਾਹਰ ਆ, ਟਰਾਲੇ ਚਲਾਉਂਦੇ, ਉਹ ਕਹਿੰਦੇ ਨਾ ਤੁਹਾਡੇ ਟਰਾਲੇ ਚੱਲਣ ਦੇਣੇ ਆ, ਤੁਹਾਥੋਂ ਥਾਂ ਵੀ ਖੋਹਣੀ ਆ। ਮੈਂ ਬੱਚਿਆਂ ਨੂੰ ਘਰੇ ਨਹੀਂ ਵੜਨ ਦਿੰਦੀ, ਮੈਂ ਗੁੜੀਆ ਦੇ ਘਰੇ ਲੁਕੋ ਕੇ ਰੱਖਦੀ, ਕਦੀ ਮੈਂ ਕਿਤੇ ਰੱਖਦੀ ਆ। ਮੇਰੀ ਨੂੰਹ ਤੇ ਛੋਟੀਆਂ ਛੋਟੀਆਂ ਤਿੰਨ ਛੋਟੀਆਂ ਛੋਟੀਆਂ ਪੋਤਰੀਆਂ ਨੇ, ਸਾਨੂੰ ਇਜਾਜ਼ਤ ਨਹੀਂ ਕਿ ਬੂਹੇ 'ਚ ਖੜ ਜਗੇ।
ਸਾਨੂੰ ਆਜ਼ਾਦੀ ਨਹੀਂ ਕਿ ਅਸੀਂ ਬਾਹਰ।
ਤਿੰਨ ਛੱਤਾਂ ਟੱਪ ਕੇ ਮੈਂ ਆਪਦੀਆਂ ਪੋਤਰੀਆਂ ਅਗਲੀ ਛੱਤ ਤੇ ਸੁੱਟ ਕੇ ਤੇ ਮੈਂ ਆਪਦੀ ਨੂੰਹ ਨੂੰ ਲੈ ਕੇ ਟੱਪ ਕੇ ਤੇ ਮੈਂ ਨਾਲ ਆਪਣੇ ਗੁਆਂਢੀ ਉਹਨਾਂ ਦੇ ਰਾਤ ਉਹਨਾਂ ਦੇ ਘਰੇ ਕੱਟੀ ਸੀ।
ਇਹ ਕੌਣ ਲੋਕ ਨੇ ਜਿਹੜਾ ਇਹਨਾਂ ਚ?
ਇਹ ਜੀ ਪੜੋਸੀ ਆ ਭਈਏ। ਇਹਨਾਂ ਦਾ ਇੱਥੇ ਕੋਈ ਕਾਰੋਬਾਰ ਨਹੀਂ। ਇਹਨਾਂ ਦੀ ਦੁਕਾਨ ਆ ਸਾਡੇ ਗੇਟ ਦੇ ਨਾਲ ਤੇ ਬਾਕੀ ਇਹਨਾਂ ਦੀ ਪਿੱਛੇ ਹਵੇਲੀ ਆ, ਉਹ ਇਹਨਾਂ ਨੇ ਸਿਰਫ ਆ ਗੁੰਡਾਗਰਦੀ ਨੂੰ ਰੱਖੀ ਹੋਈ ਹੈ।
ਕਿਉਂਕਿ ਸਾਨੂੰ ਬਹੁਤ ਸਰ ਜੀ 2 ਸਾਲ ਹੋ ਗਿਆ, ਮੈਂ ਮਜਬੂਰ ਹਾਂ ਕਿ ਮੈਂ ਘਰੋਂ ਘੰਟਾ ਨਹੀਂ ਕਿਤੇ ਜਾ ਸਕਦੀ।
ਕੱਲ ਕੀ ਬਹਾਨਾ ਬਣਾ ਕੇ ਲੜਾਈ ਹੋਈ?
ਇਹ ਜੀ ਬਹਾਨਾ ਬਣਾ ਕੇ ਇਹਨਾਂ ਨੇ ਕੁਛ ਨਹੀਂ ਤੁਹਾਨੂੰ ਦੱਸਿਆ, ਬਸ ਲੜਕੀ ਨੇ ਜਿਹੜੀ ਉਹੀ ਗੱਲ ਸੀ ਪਟਾਕੇ। ਇਹਨਾਂ ਨੂੰ ਇਹ ਹੋ ਗਿਆ ਵੀ ਜਦੋਂ ਮੇਰੇ ਮੁੰਡੇ ਘਰੇ ਵੜਦੇ ਗਏ ਆ, ਅੱਧਾ ਘੰਟਾ ਤਾਂ ਜ਼ਿਆਦੇ ਆ, ਅੱਧੇ ਘੰਟੇ ਬਾਅਦ ਹੀ ਇਹਨਾਂ ਨੇ ਬਾਹਰ ਉਹਨਾਂ ਨੇ ਪਾਣੀ ਪੀਤਾ। ਇੱਥੇ ਕਿ ਮੇਰੀ ਪੋਤਰੀ ਆ, ਉਹ ਕਹਿੰਦੀ ਪਾਪਾ ਜੀ, ਮੇਰਾ ਮੁੰਡਾ 2 ਮਹੀਨਿਆਂ ਤੋਂ ਆਇਆ ਟਰਾਲੇ ਤੋਂ, ਉਹ ਕਹਿੰਦੀ ਪਾਪਾ ਜੀ ਆਪਾਂ ਪਟਾਕੇ ਚਲਾਉਣੇ। ਇਹਨਾਂ ਦਾ ਮੁੰਡਾ ਲੜਕਾ ਸਾਡਾ ਦੋਹਤਾ ਮੇਰਾ, ਉਹ ਮੀਟਰ ਆ, ਉਹ ਕਹਿੰਦਾ ਮਾਮਾ ਜੀ ਮੈਂ ਤਾਂ ਬਚਦਾ ਜੇ ਪਟਾਕੇ, ਬੱਚਿਆਂ ਨੂੰ ਹੁੰਦਾ ਰਹੀ ਦੀਵਾਲੀ ਏ। ਉਹ ਬੱਚੇ ਲੈ ਕੇ ਕੋਠੇ ਤੇ ਚੜ੍ਹ ਗਿਆ, ਬੱਚਿਆਂ ਨੂੰ ਦਿਲ ਰੱਖਣ ਦਾ ਮਾਰਾ ਉਹ ਚੜ੍ਹ ਗਿਆ ਉੱਤੇ। ਜਵਾਈ ਮੇਰੇ ਮੁੱਕੇ ਨੂੰ ਅਜੇ 4 ਸਾਲ ਨਹੀਂ ਹੋਏ, ਧੀ ਮੇਰੇ ਸਿਰੋਂ ਲੰਘੀ। ਬੰਦਾ ਮੇਰਾ ਮਨਜੀਤ ਵਿਚਾਰਾ ਨਹੀਂ ਕੰਮ ਧੰਦਾ ਨਹੀਂ ਕਰ ਸਕਦਾ, ਠੀਕ ਹੈ। ਇਹਨਾਂ ਨੇ ਮੈਨੂੰ ਇੰਨਾ ਕੁ ਤੰਗ ਕੀਤਾ ਆ ਸਰ ਜੀ ਕਿ ਹੁਣ ਕਹਿੰਦੇ ਨਾ ਤਾਂ ਤੁਹਾਡੇ ਸਾਡੀ ਆ ਦੂਜੇ ਨਾਲ ਸਿੱਧੀ ਆ ਕਿਹੜਾ ਐਮਐਲਏ ਦਾ ਨਾਂ ਲੈਂਦੇ।
ਹੁਣ ਤੁਸੀਂ ਤੁਹਾਡੀ ਜਿਹੜੇ ਤੁਸੀਂ ਗੁਰਸਿੱਖ ਪਰਿਵਾਰ ਹੋ ਤੇ ਜਿਹੜਾ ਹੁਣ ਤੁਸੀਂ ਕੀ ਮੰਗਦੇ ਹੋ, ਇਨਸਾਫ ਮੰਗਦੇ ਹੋ?
ਮੰਗਦੇ ਕਿ ਸਰ ਜੀ ਸਾਨੂੰ ਇਨਸਾਫ ਹੀ, ਆਪਦੇ ਘਰੇ ਵਸਣ ਦੇਣ, ਸਾਨੂੰ ਤੰਗ ਨਾ ਕਰਨ। ਕਦੇ ਤਾਂ ਕੋਠੇ ਉੱਤੋਂ ਜਨਮ ਦਿਨ ਮਨਾਉਂਦੇ, ਵੱਡੀਆਂ ਵੱਡੀਆਂ ਗੱਡੀਆਂ ਲਿਆ ਲਿਆ ਕੇ ਰਾਤ ਨੂੰ ਧਮਕੀਆਂ ਦਿੰਦੇ। ਮੈਂ ਮੁੰਡਿਆਂ ਨੂੰ ਦੱਸਦੀ ਨਹੀਂ ਗੀ, ਮੈਂ ਮੁੰਡਿਆਂ ਨੂੰ ਕਦੀ ਦੱਸਿਆ ਨਹੀਂ ਗਾ ਵੀ ਜੋ ਜਾਂਦਾ। ਪਹਿਲੀ ਰਾਤ ਵੀ ਇਹਨਾਂ ਨੇ ਦੀਵਾਲੀ ਤੋਂ ਪਹਿਲੀ ਰਾਤ ਇਹਨਾਂ ਨੇ ਸਾਰੀ ਰਾਤ ਗੁੰਡਾਗਰਦੀ ਕੀਤੀ ਆ, ਡੈਕ ਲਾਇਆ, ਨੱਚੇ ਕੁੱਦੇ, ਵੱਡੇ ਵੱਡੇ ਪਟਾਕੇ ਚਲਾਏ। ਮੈਂ ਤਿੰਨ ਵਾਰੀ ਜਾ ਕੇ ਹੱਥ ਜੋੜੇ ਬਾਹਰ, ਪੁੱਤ ਬੱਚੇ ਡਰਦੇ, ਪਟਾਕੇ ਬੰਦ ਕਰ ਦਿਓ। ਇਹਨਾਂ ਨੇ ਨਹੀਂ ਕੀਤੇ। ਉਹ ਅਗਲੇ ਦਿਨ ਇਹਨਾਂ ਨੇ ਜਦੋਂ ਮੁੰਡਿਆਂ ਨੂੰ ਵੇਖਦੇ ਗਏ ਗੇਟ ਵੜ ਗਏ, ਇਹਨਾਂ ਨੇ ਉਦੋਂ ਸ਼ੁਰੂ ਕਰਤਾ। ਇਹ ਤਾਂ ਮੇਰੇ ਮੁੰਡੇ ਨੂੰ ਇਕੱਲੇ ਨੂੰ ਇਹਨਾਂ ਨੇ ਮਾਰ ਦੇਣਾ ਸੀ ਜੇ ਉਹ ਰੋੜੇ ਚਲਾ ਕੇ ਨਾ ਭੱਜਦਾ ਗੇਟ ਦੇ ਵਿੱਚ ਦੀ। ਉਹ ਗੇਟ ਖੁੱਲ੍ਹ ਗਿਆ ਤੇ ਉਹ ਭੱਜ ਗਿਆ।
ਇਹ ਦੇਖੋ ਗੁਰਸਿੱਖ ਪਰਿਵਾਰ ਆ ਵੀ ਜਿਨ੍ਹਾਂ ਨੇ ਪ੍ਰਵਾਸੀਆਂ ਨੇ ਜਿਹੜਾ ਇਹਨਾਂ ਦੇ ਪ੍ਰਵਾਸੀਆਂ ਦੇ ਇਹਨਾਂ ਦੋਸ਼ ਲਗਾ ਰਹੇ ਨੇ ਵੀ ਉਹਨਾਂ ਨੇ ਜਿਹੜਾ ਵੀ ਘਰੇ ਆ ਕੇ ਜਿਹੜਾ ਵੀ ਗੁਆਂਢ ਆਂਢ ਰਹਿੰਦੇ ਸੀਗੇ ਤੇ ਉਹਨਾਂ ਨੇ ਹਮਲਾ ਕੀਤਾ ਤੇ ਜਿਸ ਦੇ ਵਿੱਚ ਜਿਹੜਾ ਇਹਨਾਂ ਦੇ ਪਰਿਵਾਰ ਦੇ ਜੀ ਜਿਹੜੇ ਆ ਉਹ ਮਤਲਬ ਵੀ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਇਸ ਟਾਈਮ ਸਿਵਲ ਹਸਪੀਟਲ Firozpur ਵਿੱਚ ਦਾਖਲ ਕਰਾਇਆ ਗਿਆ। ਉੱਥੇ ਇਹਨਾਂ ਦਾ ਇਲਾਜ ਚੱਲਦਾ ਪਿਆ। ਪਰਿਵਾਰ ਜਿਹੜਾ ਇਨਸਾਫ ਦੀ ਮੰਗ ਕਰਦਾ ਪਿਆ। ਪੁਲਿਸ ਦੇਖੋ ਹੁਣ ਇਹਨਾਂ ਨੂੰ ਕਿਸ ਤਰ੍ਹਾਂ ਕਿਵੇਂ ਇਨਸਾਫ ਦਿਵਾਉਂਦੀ ਹੈ, ਕਿਉਂਕਿ ਜਿਹੜੀਆਂ ਇਹਨਾਂ ਦੀ ਨਿਗਾਹ ਜਿਹੜੀ ਆ ਪੁਲਿਸ ਤੇ ਲੱਗੀ ਆ ਵੀ ਤਾਂ ਜੋ ਇਹਨਾਂ ਨੂੰ ਇਨਸਾਫ ਮਿਲ ਸਕੇ, ਆਪਣੇ ਘਰੇ ਜਿਹੜੇ ਆ ਉਹ ਸਕੂਨ ਨਾਲ ਲੈ ਸਕੇ। ਲੇਕਿਨ ਗੁਰਸਿੱਖ ਪਰਿਵਾਰ ਤੇ ਪ੍ਰਵਾਸੀਆਂ ਵੱਲੋਂ ਜਿਹੜਾ ਹਮਲਾ ਕੀਤਾ ਗਿਆ ਉਹ ਆਪਣੇ ਆਪ ਦੇ ਵਿੱਚ ਵੀ ਇੱਕ ਚਿੰਤਾਜਨਕ ਹੈਗਾ ਵੀ ਕਿਸ ਤਰ੍ਹਾਂ ਜਿਹੜੇ ਲੋਕ ਆ ਉਹ ਮਤਲਬ ਕਿ ਛੋਟੀ ਛੋਟੀ ਗੱਲ ਨੂੰ ਇੱਕ ਪਟਾਕੇ ਚਲਾਉਣ ਨੂੰ ਲੈ ਕੇ ਵੀ ਜਿਹੜੇ ਗੁੰਡਾ ਗਰਦੀ ਕਰਦੇ ਹੋਏ ਦਿਖਾਈ ਦਿੰਦੇ ਆ। ਜਿਸ CCTV ਵੀ ਜਿਹੜੀਆਂ ਸਾਹਮਣੇ ਆਈਆਂ, ਹੁਣ ਨਿਗਾਹ ਜਿਹੜੀ ਲੱਗੀ ਆ ਪੁਲਿਸ ਤੇ ਵੀ ਪੁਲਿਸ ਹੁਣ ਕੀ ਐਕਸ਼ਨ ਕਰਦੀ ਹੈ ਤਾਂ ਜੋ ਪੀੜਤਾਂ ਨੂੰ ਜਿਹੜਾ ਉਹ ਇਨਸਾਫ ਮਿਲ ਸਕੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, Dainik Savera, Firozpur.